ਅੰਮ੍ਰਿਤਸਰ ਦੇ ਵਿੱਚ ਵੱਡਾ ਐਨਕਾਊਂਟਰ। ਦੱਸ ਦਈਏ ਕਿ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਤੋਂ। ਤਾਂ ਅੰਮ੍ਰਿਤਸਰ ਦੇ ਫਤਾਹਪੁਰ ਇਲਾਕੇ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ ਹੈ, ਜਿਸ ਦੇ ਵਿੱਚ ਪੁਲਿਸ ਅਤੇ ਇੱਕ ਵਿਅਕਤੀ ਦੇ ਵਿਚਾਲੇ ਐਨਕਾਊਂਟਰ ਹੋਇਆ ਹੈ। ਦੱਸ ਦਈਏ ਕਿ ਇਹ ਵਿਅਕਤੀ ਅਜੇ ਕੁਮਾਰ ਉਰਫ ਅੱਜੂ, ਜਿਸ ਨੂੰ ਅੰਮ੍ਰਿਤਸਰ ਪੁਲਿਸ ਹਥਿਆਰਾਂ ਦੀ ਰਿਕਵਰੀ ਦੇ ਲਈ ਫਤਾਹਪੁਰ ਲੈ ਕੇ ਆਈ ਸੀ, ਜਿੱਥੇ ਅੱਜੂ ਦੇ ਵੱਲੋਂ, ਯਾਨੀ ਕਿ ਅਜੇ ਕੁਮਾਰ ਦੇ ਵੱਲੋਂ ਪੁਲਿਸ ਤੇ ਹੀ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਅਜੇ ਕੁਮਾਰ ਤੇ ਗੋਲੀ ਚਲਾ ਦਿੱਤੀ, ਜਿਸ ਤੋਂ ਬਾਅਦ ਅਜੇ ਕੁਮਾਰ ਦੀ ਲੱਤ ਦੇ ਵਿੱਚ ਗੋਲੀ ਲੱਗੀ। ਤਾਂ ਵੱਡਾ ਐਨਕਾਊਂਟਰ ਪੁਲਿਸ ਅਤੇ ਵਿਅਕਤੀ ਦੇ ਵਿਚਾਲੇ ਹੋਇਆ ਹੈ। ਅਗਰ ਗੱਲ ਕੀਤੀ ਜਾਵੇ ਅਜੇ ਕੁਮਾਰ ਉਰਫ ਅੱਜੂ ਦੀ, ਤਾਂ ਇਸ ਦੇ ਸਬੰਧ ਜਰਮਨੀ ਦੇ ਵਿੱਚ ਬੈਠੇ ਜੀਵਨ ਫੌਜੀ ਦੇ ਨਾਲ ਦੱਸੇ ਜਾ ਰਹੇ ਨੇ ਔਰ ਇਸ ਦੇ ਨਾਲ ਚਾਰ ਹੋਰ ਵਿਅਕਤੀ ਜਿਹੜੇ ਨੇ, ਅਜੇ ਕੁਮਾਰ ਦੇ ਨਾਲ ਚਾਰ ਹੋਰ ਇਸ ਦੇ ਸਾਥੀ ਜਿਹੜੇ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਦੱਸ ਦਈਏ ਕਿ ਅਜੇ ਕੁਮਾਰ ਦੀ ਗੱਲ ਕਰੀਏ ਤਾਂ ਬਾਰਡਰ ਏਰੀਆ ਤੋਂ ਹਥਿਆਰ ਜਿਹੜੇ ਸੀ ਲੈ ਕੇ ਆ ਰਹੇ ਸੀ, ਜਿਸ ਤੋਂ ਬਾਅਦ ਇਹਨਾਂ ਦਾ ਟਾਰਗੇਟ ਸੀ ਕਿਸੇ ਪੁਲਿਸ ਚੌਂਕੀ ਤੇ ਧਮਾਕਾ ਕਰਨ ਦਾ ਟਾਰਗੇਟ ਸੀਗਾ। ਜੀ ਹਾਂ, ਇੱਕ ਵੱਡੇ ਟਾਰਗੇਟ ਨੂੰ ਪੁਲਿਸ ਨੇ ਬ੍ਰੇਕ ਕੀਤਾ ਹੈ, ਜਿਸ ਤੋਂ ਬਾਅਦ ਅਜੇ ਕੁਮਾਰ ਦਾ ਐਨਕਾਊਂਟਰ ਕੀਤਾ ਗਿਆ ਹੈ। ਦੱਸ ਦਈਏ ਕਿ ਅਜੇ ਕੁਮਾਰ ਜੋ ਕਿ ਜਰਮਨੀ 'ਚ ਬੈਠੇ ਜੀਵਨ ਫੌਜੀ ਦੇ ਨਾਲ ਉਸ ਦਾ ਸਬੰਧ ਦੱਸਿਆ ਜਾ ਰਿਹਾ ਔਰ ਇਸ ਦੇ ਨਾਲ ਚਾਰ ਹੋਰ ਸਾਥੀ ਵੀ ਇਸ ਦੇ ਗ੍ਰਿਫਤਾਰ ਕੀਤੇ ਗਏ ਸੀ। ਅੱਜ ਜਦੋਂ ਪੁੱਛਤਾਛ ਤੋਂ ਬਾਅਦ ਪੁਲਿਸ ਅਜੇ ਕੁਮਾਰ ਨੂੰ ਹਥਿਆਰਾਂ ਦੀ ਰਿਕਵਰੀ ਦੇ ਲਈ, ਯਾਨੀ ਕਿ ਅਜੇ ਕੁਮਾਰ ਨੇ ਦੱਸਿਆ ਸੀ ਕਿ ਉਸਨੇ ਫਤਾਹਪੁਰ ਇਲਾਕੇ ਦੇ ਲਾਗੇ ਨਹਿਰ ਦੇ ਕੋਲ ਹਥਿਆਰ ਜਿਹੜੇ ਨੇ ਉਹ ਲੁਕਾਏ ਹੋਏ ਹਨ, ਜਿਸ ਤੋਂ ਬਾਅਦ ਜਦੋਂ ਪੁਲਿਸ ਉਸ ਨੂੰ ਹਥਿਆਰਾਂ ਦੀ ਰਿਕਵਰੀ ਦੇ ਲਈ ਉਸ ਨਹਿਰ ਦੇ ਕੋਲ ਫਤਾਹਪੁਰ ਦੇ ਲਾਗੇ ਲੈ ਕੇ ਆਉਂਦੀ ਹੈ, ਤਾਂ ਅਜੇ ਕੁਮਾਰ ਪੁਲਿਸ ਤੇ ਹੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਵੀ ਜਵਾਬੀ ਕਾਰਵਾਈ ਦੇ ਵਿੱਚ ਫਾਇਰਿੰਗ ਕਰਦੀ ਹੈ, ਜਿਸ ਦੇ ਨਾਲ ਅਜੇ ਕੁਮਾਰ ਦੇ ਗੋਲੀ ਲੱਗ ਜਾਂਦੀ ਹੈ। ਤਾਂ ਇੱਕ ਵਾਰ ਫਿਰ ਵੱਡਾ ਐਨਕਾਊਂਟਰ ਜਿਹੜਾ ਹੋਇਆ ਹੈ ਔਰ ਦੱਸ ਦੇ ਕਿ ਇਹਨਾਂ ਦਾ ਮੇਨ ਟਾਰਗੇਟ ਕੀ ਸੀ? ਪੰਜ ਵਿਅਕਤੀ ਸੀ ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਔਰ ਇਹਨਾਂ ਦਾ ਮੇਨ ਟਾਰਗੇਟ ਸੀਗਾ ਕਿਸੇ ਵੀ ਚੌਂਕੀ ਤੇ ਬੰਬ ਧਮਾਕਾ ਕਰਨਾ ਔਰ ਸਹਿਮ ਦਾ ਮਾਹੌਲ ਜਿਹੜਾ ਹੈ ਕ੍ਰੀਏਟ ਕਰਨਾ। ਤਾਂ ਇਹਨਾਂ ਦੇ ਵੱਲੋਂ, ਪੁਲਿਸ ਦੇ ਵੱਲੋਂ ਵੀ ਇੱਕ ਵੱਡਾ ਜਿਹੜਾ ਇਹਨਾਂ ਦਾ ਟਾਰਗੇਟ ਸੀਗਾ, ਉਸ ਨੂੰ ਬ੍ਰੇਕ ਕੀਤਾ ਗਿਆ ਹੈ, ਜਿਸ ਤੋਂ ਬਾਅਦ ਅਜੇ ਕੁਮਾਰ ਦਾ ਐਨਕਾਊਂਟਰ ਕੀਤਾ ਗਿਆ ਹੈ, ਜਿਸ ਦੇ ਸਾਥੀ, ਚਾਰ ਹੋਰ ਸਾਥੀ ਪਹਿਲਾਂ ਹੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਹਨ। ਔਰ ਦੱਸ ਦੇ ਕਿ ਬਾਰਡਰ ਏਰੀਆ ਤੋਂ ਇਹ ਹਥਿਆਰਾਂ ਦੀ ਸਪਲਾਈ ਕਰਦੇ ਸਨ ਔਰ ਜਰਮਨੀ ਦੇ ਵਿੱਚ ਬੈਠੇ ਜੀਵਨ ਫੌਜੀ ਦੇ ਕਹੇ ਤੇ ਹੀ ਸਾਰੇ ਕੰਮ ਕਰ ਰਹੇ ਸਨ। ਔਰ ਦੱਸ ਦੇ ਕਿ ਇਹਨਾਂ ਸਾਰਿਆਂ ਦੀ ਜਿਹੜੀ ਉਮਰ ਵੀ ਹੈ ਵਿਅਕਤੀਆਂ ਦੀ, ਅਗਰ ਅਜੇ ਕੁਮਾਰ ਦੀ ਵੀ ਗੱਲ ਕੀਤੀ ਜਾਵੇ ਤਾਂ ਛੋਟੀ ਛੋਟੀ ਉਮਰ ਦੇ ਇਹ ਵਿਅਕਤੀ ਹਨ ਔਰ ਇਹਨਾਂ ਨੇ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਇਹ ਸਭ ਕੰਮ ਕਰਦੇ ਨੇ ਔਰ ਥੋੜੇ ਥੋੜੇ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਸ਼ਹਿਰਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਕਰਦੇ ਨੇ ਔਰ ਇਹਨਾਂ ਦਾ ਹਥਿਆਰਾਂ ਦੀ ਸਪਲਾਈ ਕਰਦੇ ਸੀ ਔਰ ਹਥਿਆਰਾਂ ਨਾਲ ਇਹਨਾਂ ਨੇ ਬੰਬ ਦੇ ਨਾਲ ਧਮਕਾਉਣ ਦੀ, ਕਿਸੇ ਵੀ ਪੁਲਿਸ ਚੌਂਕੀ ਨੂੰ ਉਡਾਉਣ ਦੀ ਸਾਜ਼ਿਸ਼ ਜਿਹੜੀ ਰਚੀ ਜਾ ਰਹੀ ਸੀ। ਸੋ ਹਥਿਆਰਾਂ ਦੇ ਨਾਲ ਇਹਨਾਂ ਦੀ ਸਾਜ਼ਿਸ਼ ਸੀ ਕਿ ਅੰਮ੍ਰਿਤਸਰ ਦੀ ਕਿਸੇ ਪੁਲਿਸ ਚੌਂਕੀ ਨੂੰ ਢਾਇਆ ਜਾਵੇ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ, ਯਾਨੀ ਕਿ ਅੰਮ੍ਰਿਤਸਰ ਪੁਲਿਸ ਨੇ ਪਹਿਲਾਂ ਹੀ ਇਹਨਾਂ ਦੀ ਸਾਜ਼ਿਸ਼ ਨੂੰ ਨਾਕਾਮ ਕਰਦਿਆਂ ਹੋਇਆਂ ਇਹਨਾਂ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਦੇ ਨਾਲ-ਨਾਲ ਅਜੇ ਕੁਮਾਰ ਉਰਫ ਅੱਜੂ ਦਾ ਅੱਜ ਐਨਕਾਊਂਟਰ ਕੀਤਾ ਹੈ।